ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਵਧੀਆ ਟੇਸਟੀ Bina lahsun pyaj ਤੋਂ ਢਾਬਾ ਸਟਾਈਲ ਕੜੀ ਦੀ ਰੈਸਪੀ ਹੈ ਜਿਹੜੀ ਉਹ ਲੈ ਕੇ ਆਈ ਹਾਂ। ਇਸੇ ਤਰ੍ਹਾਂ ਜੇ ਪਕੌੜੇ ਜੇਕਰ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਐਂਡ ਤੱਕ। ਇਹਦੇ ਲਈ ਆਪਾਂ ਇੱਕ ਬਹੁਤ ਹੀ ਖਾਸ ਟ੍ਰਿਕ ਆ ਜਿਹੜੀ ਉਹ ਇਸਤੇਮਾਲ ਕੀਤੀ ਹੈ, ਜਿਹਦੇ ਨਾਲ ਪਕੌੜੇ ਨੇ ਆਪਣੇ ਬਹੁਤ ਹੀ ਫੁੱਲੇ ਫੁੱਲੇ ਬਣ ਕੇ ਤਿਆਰ ਹੁੰਦੇ ਨੇ। ਤੇ ਚਲੋ ਆਪਾਂ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ। ਰੈਸਪੀ ਬਣਾਉਣ ਦੇ ਲਈ ਆਪਾਂ ਨੇ ਇੱਕ ਬਾਟੀ ਆ ਜਿਹੜੀ ਆਪਾਂ ਨੇ ਬੇਸਣ ਦੀ ਲਈ ਆ। ਬੇਸਣ ਆ ਜਿਹੜਾ ਤੁਸੀਂ ਇਹ ਵੱਧ ਘੱਟ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਜਿੰਨਾ ਆਪਾਂ ਬੇਸਣ ਲਵਾਂਗੇ ਉਸ ਦਾ ਹੀ 10 ਗੁਣਾ ਆਪਾਂ ਪਾਣੀ ਲਵਾਂਗੇ। ਜਿਵੇਂ ਕਿ ਆਪਾਂ ਨੇ ਇਹ ਇੱਕ ਬਾਟੀ ਬੇਸਣ ਦੀ ਲਈ ਆ ਤੇ ਇਹਦੀਆਂ 10 ਬਾਟੀਆਂ ਹੀ ਆਪਾਂ ਪਾਣੀ ਦੀਆਂ ਇਹਦੇ ਵਿੱਚ ਐਡ ਕਰਾਂਗੇ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ 2 ਬਾਟੀਆਂ ਨੇ ਜਿਹੜੀਆਂ ਉਹ ਲੱਸੀ ਦੀਆਂ ਵੀ ਐਡ ਕਰਾਂਗੇ। ਇਹ ਜਦੋਂ ਆਪਾਂ ਲੱਸੀ ਇਹਦੇ ਵਿੱਚ ਪਾਉਣ ਲੱਗੇ ਸੀਗੇ ਤਾਂ ਮੇਰਾ ਜਿਹੜਾ ਕੈਮਰਾ ਸੀਗਾ ਉਹ ਬੰਦ ਹੋ ਗਿਆ ਸੀ, ਇਸ ਕਰਕੇ ਮੈਂ ਤੁਹਾਨੂੰ ਦਿਖਾ ਨਹੀਂ ਪਾਈ ਹੈਗੀ। ਆਪਾਂ ਨੇ ਇੱਕ ਬਾਟੀ ਇਹਦੇ ਵਿੱਚ ਪਾਣੀ ਦੀ ਪਾਈ ਸੀ ਤੇ 2 ਬਾਟੀਆਂ ਆਪਾਂ ਨੇ ਇਹਦੇ ਵਿੱਚ ਬਿਲਕੁਲ ਖੱਟੀ ਲੱਸੀ ਦੀਆਂ ਪਾ ਲਈਆਂ ਸੀ। ਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਆ ਜਿਹੜਾ ਬਲੈਂਡ ਕਰ ਲੈਣਾ। ਮਿਕਸੀ ਦੇ ਵਿੱਚ ਬਲੈਂਡ ਕਰਨ ਨਾਲ ਕੀ ਹੁੰਦਾ ਕਿ ਜਿਹੜਾ ਬੇਸਣ ਆ ਉਹਦਾ ਜਿਹੜਾ ਫਲੇਵਰ ਆ ਉਹ ਲੱਸੀ ਦੇ ਵਿੱਚ ਨਾਲ ਬਿਲਕੁਲ ਐਡ ਹੋ ਜਾਂਦਾ ਏ ਤੇ ਜਿਹੜੀ ਕੜੀ ਆਪਣੀ ਉਹ ਬਹੁਤ ਹੀ ਸਵਾਦ ਬਣਦੀ ਆ। ਤੇ ਦੇਖੋ ਜਿਹੜਾ ਆਪਣਾ ਬੇਸਣ ਤੇ ਲੱਸੀ ਦਾ ਟੈਕਸਚਰ ਆ ਉਹ ਇੱਦਾਂ ਦਾ ਆਇਆ ਏ। ਤੇ ਹੁਣ ਆਪਾਂ ਇਹਨੂੰ 10-12 ਮਿੰਟ ਦੇ ਲਈ ਆ ਜਿਹੜਾ ਇਹਨੂੰ ਰੈਸਟ 'ਤੇ ਰੱਖ ਦੇਵਾਂਗੇ। ਤੇ ਇਸ ਦੇ ਨਾਲ ਕੀ ਹੈ ਕਿ ਆਪਣੀ ਕੜੀ ਆ ਜਿਹੜੀ ਬਹੁਤ ਹੀ ਵਧੀਆ ਬਣੂਗੀ। ਇਸ ਤਰ੍ਹਾਂ ਇਹਨੂੰ ਜੇਕਰ ਤੁਸੀਂ ਕੜੀ ਵਧੀਆ ਬਣਾਉਣਾ ਚਾਹੁੰਦੇ ਹੋ ਤਾਂ ਇਸ ਬੈਟਰ ਨੂੰ ਰੈਸਟ 'ਤੇ 10-15 ਮਿੰਟ ਦੇ ਲਈ ਜ਼ਰੂਰ ਰੱਖ ਦਿਆ ਕਰੋ। ਤੇ ਹੁਣ ਆਪਾਂ ਪਕੌੜੇ ਬਣਾਉਣ ਦੇ ਲਈ ਇੱਕ ਬਾਟੀ ਆ ਜਿਹੜੀ ਲਈ ਆਪਾਂ ਨੇ ਬੇਸਣ ਦੀ, ਤੇ ਨਾਲ ਹੀ ਅੱਧਾ ਚਮਚਾ ਇਹਦੇ ਵਿੱਚ ਆਪਾਂ ਨੂਣ ਦਾ ਪਾਇਆ, ਅੱਧਾ ਕੁ ਚਮਚਾ ਹੀ ਆਪਾਂ ਇਹਦੇ ਵਿੱਚ ਹਲਦੀ ਪਾਈ ਆ, ਨਾਲ ਹੀ ਚਮਚੇ ਦਾ ਚੌਥਾ ਹਿੱਸਾ ਜਿਹੜਾ ਇਹ ਮੈਂ ਜਮੈਣ ਲਈ ਆ। ਜਮੈਣ ਨੂੰ ਵੀ ਆਪਾਂ ਨੇ ਹੱਥਾਂ ਦੇ ਉੱਪਰ ਰਗੜ ਕੇ ਚੰਗੀ ਤਰ੍ਹਾਂ ਫਿਰ ਇਹਦੇ ਵਿੱਚ ਐਡ ਕਰ ਦੇਣਾ। ਤੇ ਨਾਲ ਹੀ ਆਪਾਂ ਚਮਚੇ ਦਾ ਚੌਥਾ ਹਿੱਸਾ ਜਿਹੜਾ ਮੇਰੇ ਕੋਲ ਸੁੱਕੀ ਮੇਥੀ ਸੀਗੀ ਸੁਕਾ ਕੇ ਰੱਖੀ ਹੋਈ ਉਹ ਪਾਤੀ ਆ। ਅੱਧਾ ਚਮਚਾ ਆਪਾਂ ਇਹਦੇ ਵਿੱਚ ਧਨੀਏ ਦਾ ਦਰਦਰਾ ਜਿਹਾ ਪਾਊਡਰ ਆ ਉਹ ਆਪਾਂ ਪਾਵਾਂਗੇ ਤੇ ਇੱਕ ਚਮਚਾ ਆਪਾਂ ਇਹਦੇ ਵਿੱਚ ਹਰੀ ਮਿਰਚ ਦਾ ਲੈ ਲੈਣਾ ਤੇ ਨਾਲ ਹੀ ਆਪਾਂ ਅੱਧਾ ਕੁ ਚਮਚਾ ਤੋਂ ਵੀ ਘੱਟ ਆ ਜਿਹੜਾ ਅਦਰਕ ਆ ਉਹ ਲੈ ਲਾਂਗੇ। ਜੇਕਰ ਤੁਹਾਡੇ ਕੋਲ ਅਦਰਕ ਦਾ ਪੇਸਟ ਹੋਵੇ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ।
ਤੇ 3 ਕੁ ਪਿੰਚ ਆ ਜਿਹੜਾ ਮੈਂ ਇਹਦੇ ਵਿੱਚ ਹਿੰਗ ਆ ਜਿਹੜੀ ਉਹ ਐਡ ਕੀਤੀ ਆ। ਹਿੰਗ ਦੇ ਨਾਲ ਕੀ ਹੈ ਕਿ ਟੇਸਟ ਆ ਜਿਹੜਾ ਪਕੌੜਿਆਂ ਦਾ ਉਹ ਬਹੁਤ ਵਧੀਆ ਹੋ ਜਾਂਦਾ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਨੂੰ ਘੋਲ ਲਵਾਂਗੇ। ਆਪਾਂ ਇਸ ਨੂੰ ਚੰਗੀ ਤਰ੍ਹਾਂ ਘੋਲਾਂਗੇ ਤਾਂ ਕਿ ਜਿਹੜੇ ਆਪਣੇ ਪਕੌੜਿਆਂ ਦਾ ਟੈਕਸਚਰ ਆ ਉਹ ਵਧੀਆ ਹੋ ਜਾਵੇ। ਤੇ ਹੁਣ ਆਪਾਂ ਨੇ ਪਾਣੀ ਇਹਦੇ ਵਿੱਚ ਬਹੁਤਾ ਜ਼ਿਆਦਾ ਨਹੀਂ ਪਾਉਣਾ ਹੈਗਾ। ਆਪਾਂ ਨੇ ਵਿਸਕਰ ਦੇ ਵਿੱਚੋਂ ਵੀ ਚੰਗੀ ਤਰ੍ਹਾਂ ਹਿਲਾ ਕੇ ਜਿਹੜਾ ਸੁੱਕਿਆ ਹੋਇਆ ਬੇਸਣ ਸੀਗਾ ਉਹ ਵੀ ਕੱਢ ਲੈਣਾ। ਤੇ ਨਾਲ ਹੀ ਆਪਾਂ ਇਸ ਬੈਟਰ ਨੂੰ 3 ਤੋਂ 4 ਮਿੰਟ ਤੱਕ ਇਸੇ ਤਰ੍ਹਾਂ ਹੀ ਫੈਂਟਦੇ ਰਹਿਣਾ। ਤੇ ਫੈਂਟਣ ਦੇ ਨਾਲ ਦੇਖੋ ਇਹਦੀ ਜਿਹੜੀ ਕੰਸਿਸਟੈਂਸੀ ਆ ਉਹ ਇੱਦਾਂ ਦੀ ਹੋ ਗਈ ਆ। ਇਸ ਦੇ ਨਾਲ ਕੀ ਹੈ ਕਿ ਜਿਹੜੇ ਪਕੌੜੇ ਨੇ ਆਪਣੇ ਉਹ ਬਹੁਤ ਹੀ ਫੁੱਲੇ ਫੁੱਲੇ ਫਲਫੀ ਜਿਹੇ ਬਣਨਗੇ। ਤੇ ਇਹਦੇ ਨਾਲ ਇੱਦਾਂ ਇਹਦੇ ਵਿੱਚ ਕਰਨ ਦੇ ਨਾਲ ਕੀ ਹੈ ਕਿ ਹਵਾ ਭਰ ਜਾਂਦੀ ਆ ਤੇ ਪਕੌੜੇ ਆਪਣੇ ਬਹੁਤ ਹੀ ਵਧੀਆ ਬਣਦੇ ਨੇ। ਤੇ ਤੁਸੀਂ ਦੇਖੋ ਹੁਣ ਆਪਾਂ ਨੇ 2-3 ਡਰੋਪਸ ਨੇ ਜਿਹੜੀਆਂ ਬੈਟਰ ਦੀਆਂ ਪਾਣੀ ਦੇ ਵਿੱਚ ਪਾ ਕੇ ਦੇਖ ਲਈਆਂ, ਤੇ ਜਿਹੜਾ ਆਪਣਾ ਬੇਸਣ ਆ ਇਹ ਪਾਣੀ ਦੇ ਉੱਪਰ ਤੈਰਨ ਲੱਗ ਗਿਆ। ਇਹੀ ਇਹਦੀ ਟ੍ਰਿਕ ਆ ਪਕੌੜਿਆਂ ਨੂੰ ਫਲਫੀ ਬਣਾਉਣ ਦੀ ਕਿ ਆਪਾਂ ਨੇ ਬੇਸਣ ਨੂੰ ਆ ਜਿਹੜਾ 3 ਤੋਂ 4 ਮਿੰਟ ਚੰਗੀ ਤਰ੍ਹਾਂ ਫੈਂਟ ਲੈਣਾ। ਇਹਦੇ ਨਾਲ ਹੀ ਪਕੌੜੇ ਨੇ ਜਿਹੜੇ ਆਪਣੇ ਫਲਫੀ ਫਲਫੀ ਬਣਦੇ ਨੇ। ਤੇ ਹੁਣ ਆਪਾਂ ਨੇ ਇੱਧਰ ਕੜਾਹੀ ਦੇ ਵਿੱਚ ਤੇਲ ਆ ਜਿਹੜਾ ਉਹ ਗਰਮ ਹੋਣ ਦੇ ਲਈ ਰੱਖਤਾ ਸੀ। ਤੇ ਹੁਣ ਆਪਾਂ ਛੋਟੇ ਛੋਟੇ ਬੋਲਸ ਦੇ ਸਾਈਜ਼ ਦੇ ਆਪਾਂ ਇਹਦੇ ਵਿੱਚ ਪਕੌੜੇ ਨੇ ਜਿਹੜੇ ਉਹ ਫਰਾਈ ਕਰਾਂਗੇ। ਸਾਈਜ਼ ਆ ਤੁਸੀਂ ਵੱਧ ਘੱਟ ਵੀ ਲੈ ਸਕਦੇ ਹੋ, ਆਪਾਂ ਨੇ ਜ਼ਿਆਦਾ ਵੱਡਾ ਸਾਈਜ਼ ਨਹੀਂ ਲਿੱਤਾ ਹੈਗਾ। ਕੀ ਹੈ ਕਿ ਫਿਰ ਬੱਚੇ ਨੇ ਜਿਹੜੇ ਕਈ ਵਾਰ ਪਕੌੜੇ ਖਾਣਾ ਕੜ੍ਹੀ ਦੇ ਵਿੱਚ ਘੱਟ ਪਸੰਦ ਕਰਦੇ ਨੇ, ਸੋ ਇਸ ਕਰਕੇ ਆਪਾਂ ਨੇ ਸਾਈਜ਼ ਆ ਜਿਹੜਾ ਛੋਟਾ ਹੀ ਰੱਖਿਆ। ਇਹ ਜਿਹੜੇ ਪਕੌੜੇ ਨੇ Bina lahsun pyaj ਤੋਂ ਬਣਾਏ ਨੇ, ਬਹੁਤ ਹੀ ਵਧੀਆ ਬਣਦੇ ਨੇ। ਤੁਸੀਂ ਇੱਕ ਵਾਰ ਇਹਨਾਂ ਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਤੇ ਦੇਖੋ ਆਪਣੇ ਜਿੱਦਾਂ ਹੀ ਪਕੌੜਿਆਂ ਨੂੰ ਥੋੜ੍ਹਾ ਜਿਹਾ ਸੇਕ ਲੱਗ ਰਿਹਾ, ਆਪਾਂ ਇਹਨਾਂ ਨੂੰ ਮੀਡੀਅਮ ਜਿਹੀ ਆਂਚ ਦੇ ਉੱਪਰ ਹੀ ਪਕਾਉਣਾ। ਤੇ ਆਪਣੇ ਪਕੌੜੇ ਬਿਲਕੁਲ ਤਰਨ ਲੱਗ ਗਏ ਨੇ ਉੱਪਰ, ਤੇ ਦੇਖੋ ਬੋਲ ਦੀ ਸਾਈਜ਼ ਵਾਂਗੂ ਫੁੱਲ ਗਏ ਨੇ। ਤੇ ਹੁਣ ਆਪਾਂ ਨੇ ਇਹਨਾਂ ਨੂੰ ਝਰਨੀ ਦੇ ਨਾਲ ਹਿਲਾ ਲੈਣਾ ਤੇ ਆਪਾਂ ਇਹਨੂੰ ਮੀਡੀਅਮ ਜਿਹੀ ਆਂਚ ਦੇ ਉੱਪਰ ਪਕਾ ਲੈਣਾ। ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਪਕਾਵਾਂਗੇ। ਤੇ ਪਕੌੜਿਆਂ ਦਾ ਜਿਹੜਾ ਫਲੋ ਆ ਉਹ ਬਹੁਤ ਹੀ ਸਮੂਥ ਸੀਗਾ, ਇਸ ਕਰਕੇ ਜਿਹੜੀਆਂ ਪਕੌੜਿਆਂ ਦੀਆਂ ਪੂੰਛਾਂ ਜਿਹੀਆਂ ਨੇ ਉਹ ਬਣ ਗਈਆਂ ਨੇ। ਜੇਕਰ ਤੁਸੀਂ ਇਹਨਾਂ ਨੂੰ ਆਰਾਮ ਦੇ ਨਾਲ ਬਿਲਕੁਲ ਟਿਕਾ ਕੇ ਪਾਉਂਗੇ ਤਾਂ ਜਿਹੜਾ ਇਹਦੀ ਆ ਬੈਟਰ ਦਾ ਫਲੋ ਆ ਉਹ ਉੱਪਰ ਹੀ ਇੱਕ ਵਾਰ ਸੈੱਟ ਕਰਾਂਗੇ ਤਾਂ ਪਕੌੜੇ ਨੇ ਜਿਹੜੇ ਆਪਣੇ ਬਿਲਕੁਲ ਗੋਲ ਬਣ ਜਾਣਗੇ। ਤੇ ਆਪਾਂ ਨੇ ਜਲਦੀ ਦੇ ਵਿੱਚ ਹੀ ਛੋਟੇ ਛੋਟੇ ਸਾਈਜ਼ ਦੇ ਜਿਹੜੇ ਪਕੌੜੇ ਨੇ ਉਹ ਬਣਾ ਲਏ ਨੇ। ਜੇਕਰ ਤੁਸੀਂ ਬਿਲਕੁਲ ਗੋਲ ਗੋਲ ਪਕੌੜੇ ਨੇ ਉਹ ਬਣਾ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ। ਮੈਂ ਇੱਕ ਵਾਰ ਤੁਹਾਡੇ ਲਈ ਇਹ ਰੈਸਪੀ ਆ ਜਿਹੜੀ ਪਕੌੜਿਆਂ ਦੀ ਜ਼ਰੂਰ ਲੈ ਕੇ ਆਉਂਗੀ।
ਕੜੀ ਦੇ ਵਿੱਚ ਕੀ ਹੈ ਕਿ ਜਿਹੜੇ ਆਪਾਂ ਢਾਬਿਆਂ ਦੇ ਉੱਪਰ ਕੜੀ ਖਾਂਦੇ ਹਾਂ ਜਾਂ ਰੈਸਟੋਰੈਂਟ ਦੇ ਵਿੱਚ ਖਾਂਦੇ ਹਾਂ, ਉਹ ਇਸੇ ਤਰ੍ਹਾਂ ਨਾਲ ਹੀ ਪਕੌੜੇ ਨੇ ਜਿਹੜੇ ਬਣਾਉਂਦੇ ਨੇ। ਉਹ ਪਿਆਜ਼ ਵਗੈਰਾ ਘੱਟ ਪਾਉਂਦੇ ਨੇ ਅਤੇ ਇਸੇ ਮੈਥਡ ਦੇ ਨਾਲ ਪਕੌੜੇ ਤਿਆਰ ਕਰਦੇ ਨੇ। ਇਸੇ ਲਈ ਉਹ ਪਕੌੜੇ ਨੇ ਜਿਹੜੇ ਫਲਫੀ ਹੁੰਦੇ ਨੇ। ਅਤੇ ਦੇਖੋ, ਹੁਣ ਆਪਾਂ ਨੇ ਦੂਜਾ ਬੈਚ ਆ ਜਿਹੜਾ ਉਹ ਵੀ ਪਾ ਲਿਆ ਏ, ਅਤੇ ਆਪਣਾ ਦੂਜੇ ਬੈਚ ਦੇ ਪਕੌੜੇ ਨੇ ਜਿਹੜੇ ਉਹ ਵੀ ਬਰਾਊਨ ਹੋ ਗਏ ਨੇ, ਅਤੇ ਇਹਨਾਂ ਨੂੰ ਵੀ ਆਪਾਂ ਨੇ ਕੱਢ ਲੈਣਾ ਹੈ ਇੱਕ ਪਲੇਟ ਦੇ ਵਿੱਚ। ਇਸੇ ਤਰ੍ਹਾਂ ਆਪਾਂ ਨੇ ਜਿਹੜੇ ਸਾਰੇ ਪਕੌੜੇ ਨੇ ਇਹ ਤਿਆਰ ਕਰਕੇ ਰੱਖ ਲੈਣੇ ਨੇ। ਇਹਨਾਂ ਨੂੰ ਕੋਈ ਬਹੁਤਾ ਜ਼ਿਆਦਾ ਟਾਈਮ ਨਹੀਂ ਲੱਗਦਾ ਬਣਨ ਲਈ, ਇਹ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੇ ਨੇ। ਅਤੇ ਕੜੀ ਦਾ ਜਿਹੜਾ ਪ੍ਰੋਸੈਸ ਆ ਉਹ ਵੀ ਬਹੁਤ ਈਜ਼ੀ ਆ। ਇਹਦੇ ਵਿੱਚ ਨਾ ਤਾਂ ਆਪਾਂ ਨੂੰ ਲਸਣ ਛਿੱਲਣ ਦੀ ਜ਼ਰੂਰਤ ਆ ਅਤੇ ਨਾ ਹੀ ਪਿਆਜ਼ ਛਿੱਲਣ ਦੀ ਜ਼ਰੂਰਤ ਆ। ਅਤੇ ਦੇਖੋ, ਪਕੌੜੇ ਆਪਣੇ ਬਹੁਤ ਹੀ ਵਧੀਆ ਬਣੇ ਨੇ, ਅਤੇ ਇੱਕ ਪਕੌੜਾ ਜਿਹੜਾ ਮੈਂ ਤੁਹਾਨੂੰ ਕੱਟ ਕੇ ਵੀ ਦਿਖਾ ਦਿੰਦੀ ਹਾਂ। ਅਤੇ ਦੇਖੋ, ਪਕੌੜੇ ਜਿਹੜੇ ਆਪਣੇ ਬਿਲਕੁਲ ਅੰਦਰੋਂ ਨਰਮ ਨੇ ਅਤੇ ਜਾਲੀਦਾਰ ਪਕੌੜੇ ਆਪਣੇ ਬਣ ਕੇ ਤਿਆਰ ਹੋਏ ਨੇ, ਅਤੇ ਜਿਹੜੀ ਇਹਨਾਂ ਦੀ ਬਾਹਰਲੀ ਲੇਅਰ ਆ ਉਹ ਵੀ ਬਿਲਕੁਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੱਕੀ ਹੋਈ ਆ, ਅਤੇ ਪਤਲੀ ਜਿਹੀ ਲੇਅਰ ਆ ਜਿਹੜੀ ਉਹ ਇਹਦੀ ਬਣੀ ਆ ਬਾਹਰਲੇ ਪਾਸੇ। ਅਤੇ ਤੁਸੀਂ ਦੇਖ ਸਕਦੇ ਹੋ, ਪਕੌੜੇ ਬਹੁਤ ਹੀ ਸ਼ਾਨਦਾਰ ਨੇ ਆਪਣੇ। ਅਤੇ ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਤੜਕੇ ਦੇ ਲਈ ਤਿਆਰੀ ਕਰਾਂਗੇ। ਅਤੇ ਹੁਣ ਤੜਕੇ ਦੇ ਲਈ ਆਪਾਂ ਨੇ ਜਿਹੜੇ ਤੇਲ ਦੇ ਵਿੱਚ ਪਕੌੜੇ ਬਣਾਏ ਸੀ, ਉਸੇ ਤੇਲ ਦੇ ਵਿੱਚੋਂ ਆਪਾਂ ਨੇ 1.5 ਕੁ ਕੜਛੀ ਆ ਜਿਹੜੀ ਉਹ ਤੇਲ ਦੀ ਪਾ ਲਈ ਆ। ਅਤੇ ਆਪਾਂ ਨੇ ਇਹਦੇ ਵਿੱਚ ਅੱਧਾ ਕੁ ਚਮਚਾ ਹੈ ਜਿਹੜਾ ਸਰ੍ਹੋਂ ਦਾ ਲਵਾਂਗੇ। ਅਤੇ ਸਰ੍ਹੋਂ ਆ ਜਿਹੜੀ ਆਪਸ਼ਨਲ ਆ, ਤੁਸੀਂ ਬਰੀਕ ਵਾਲੀ ਰਾਈ ਵੀ ਲੈ ਸਕਦੇ ਹੋ। ਅਤੇ ਨਾਲ ਹੀ ਮੈਂ 2 ਪਿੰਚ ਆ ਜਿਹੜੀ ਆਪਾਂ ਹਿੰਗ ਲਈ ਆ, ਅਤੇ ਨਾਲ ਹੀ ਅੱਧਾ ਚਮਚਾ ਆਪਾਂ ਜੀਰੇ ਦਾ ਲਿਆ, ਅਤੇ ਆਪਾਂ ਇੱਕ ਚਮਚਾ ਇਹਦੇ ਵਿੱਚ ਦਰਦਰੇ ਧਨੀਏ ਦਾ ਪਾਊਡਰ ਲਿਆ, ਅਤੇ ਨਾਲ ਹੀ ਦੋ ਛੋਟੀਆਂ ਟਹਿਣੀਆਂ ਸੀਗੀਆਂ ਆਪਣੀਆਂ ਫਰੈਸ਼ ਫਰੈਸ਼, ਉਹ ਆਪਾਂ ਨੇ ਕੜ੍ਹੀ ਪੱਤਾ ਏ ਜਿਹੜਾ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਉਹ ਵੀ ਐਡ ਕਰਤਾ ਏ। ਤੇਲ ਆ ਜਿਹੜਾ ਆਪਣਾ ਪਹਿਲਾਂ ਹੀ ਗਰਮ ਸੀਗਾ, ਇਸ ਕਰਕੇ ਆਪਾਂ ਨੇ ਗੈਸ ਦੀ ਫਲੇਮ ਆ ਜਿਹੜੀ ਹਜੇ ਔਨ ਨਹੀਂ ਕੀਤੀ ਹੈਗੀ। ਅਤੇ ਆਪਾਂ ਨੇ 2 ਚਮਚੇ ਨੇ ਜਿਹੜੇ ਉਹ ਆਪਾਂ ਹਰੀ ਮਿਰਚ ਦੇ ਲਏ ਨੇ। ਹਰੀ ਮਿਰਚ ਆ ਜਿਹੜੀ ਇਹ ਆਪਣੀ ਜ਼ਿਆਦਾ ਕੌੜੀ ਨਹੀਂ ਹੈਗੀ, ਇਸ ਕਰਕੇ ਆਪਾਂ ਬਾਅਦ ਵਿੱਚ ਇਹਦੇ ਵਿੱਚ ਥੋੜ੍ਹੇ ਜਿਹੇ ਲਾਲ ਮਿਰਚ ਦਾ ਵੀ ਉਪਯੋਗ ਕਰਾਂਗੇ। ਅਤੇ ਹੁਣ ਆਪਾਂ ਨੇ ਗੈਸ ਦੀ ਫਲੇਮ ਆ ਜਿਹੜੀ ਉਹ ਔਨ ਕਰ ਲਈ ਆ, ਅਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਮਸਾਲਿਆਂ ਨੂੰ ਭੁੰਨ ਲਵਾਂਗੇ। ਇਹਦੇ ਵਿੱਚ ਆਪਾਂ ਮੇਥੀ ਦਾਣਾ ਅਤੇ ਅਦਰਕ ਹੈ ਜਿਹੜਾ ਉਹ ਇਹਨਾਂ ingredients 'ਤੇ ਭੁੰਨਣ ਤੋਂ ਬਾਅਦ ਹੀ ਐਡ ਕਰਾਂਗੇ, ਤਾਂ ਕਿ ਜਿਹੜਾ ਆਪਣੀ ਕੜੀ ਆ, ਕੜੀ ਦੇ ਵਿੱਚ ਕੜੱਤਣ ਨਾ ਆਵੇ ਅਤੇ ਆਪਣਾ ਜਿਹੜਾ ਮੇਥੀ ਦਾਣਾ ਉਹ ਜਲੇ ਨਾ।
ਤੇ ਹੁਣ ਨਾਲ ਹੀ ਦੋ ਆਪਾਂ ਨੇ ਇਹਦੇ ਵਿੱਚ ਸੁੱਕੀਆਂ ਮਿਰਚਾਂ ਐਡ ਕਰਤੀਆਂ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਅਦਰਕ ਤੇ ਨਾਲ ਹੀ ਚਮਚੇ ਦਾ ਚੌਥਾ ਕੁ ਹਿੱਸਾ ਆਪਾਂ ਇਹਦੇ ਵਿੱਚ ਮੇਥਿਆਂ ਦਾ ਪਾ ਲੈਣਾ। ਤੇ ਹੁਣ ਜਿਹੜਾ ਇਹਨਾਂ ਦਾ ਮੇਥਿਆਂ ਦਾ ਫਲੇਵਰ ਆ, ਉਹ ਹਲਕਾ ਹਲਕਾ ਆਪਣੀ ਕੜੀ ਦੇ ਵਿੱਚ ਆ ਜਾਊਗਾ ਤੇ ਮੇਥੇ ਆਪਣੇ ਜਲਣਗੇ ਵੀ ਨਹੀਂ। ਤੇ ਹੁਣ ਨਾਲ ਹੀ ਇਹਦੇ ਵਿੱਚ ਮੈਂ 2 ਚਮਚੇ ਦੇ ਕਰੀਬ ਆ ਜਿਹੜੀ ਉਹ ਹਲਦੀ ਪਾ ਲੈਣੀ ਆ। ਹਲਦੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਨਾਲ ਦੀ ਨਾਲ ਹਿਲਾ ਲੈਣਾ ਤਾਂ ਕਿ ਆਪਣੀ ਹਲਦੀ ਆ ਜਿਹੜੀ ਉਹ ਜਲੇ ਨਾ। ਤੇ ਦੇਖੋ, ਹੁਣ ਆਪਾਂ ਨੇ ਅੱਧਾ ਕੁ ਚਮਚਾ ਇਹਦੇ ਵਿੱਚ ਲਾਲ ਮਿਰਚ ਦਾ ਵੀ ਐਡ ਕੀਤਾ ਹੈ, ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ ਤਾਂ ਕਿ ਹਲਦੀ ਆ ਜਿਹੜੀ ਆਪਣੀ ਚੰਗੀ ਤਰ੍ਹਾਂ ਭੁੱਜ ਜਾਵੇ। ਇਸ ਤੋਂ ਬਾਅਦ ਆਪਾਂ ਜਿਹੜਾ ਆਪਣਾ ਘੋਲ ਆ ਜਿਹੜਾ ਤਿਆਰ ਕਰਕੇ ਰੱਖਿਆ ਹੋਇਆ ਸੀਗਾ, ਉਹਨੂੰ 10-15 ਮਿੰਟ ਨੇ ਜਿਹੜੇ ਆਰਾਮ ਦੇ ਨਾਲ ਹੋ ਗਏ ਸੀਗੇ। 15 ਮਿੰਟ ਤੋਂ ਥੋੜ੍ਹਾ ਜਿਹਾ ਵੱਧ ਹੀ ਸਮਾਂ ਲੱਗ ਗਿਆ ਸੀਗਾ। ਤੇ ਹੁਣ ਆਪਾਂ ਲੱਸੀ ਤੇ ਦਹੀਂ ਬੇਸਣ ਦਾ ਘੋਲ ਆ ਜਿਹੜਾ ਆਪਾਂ ਇਹਦੇ ਵਿੱਚ ਐਡ ਕਰ ਦੇਣਾ ਤੜਕੇ ਦੇ ਵਿੱਚ ਤੇ ਨਾਲ ਦੀ ਨਾਲ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਜਿਵੇਂ ਕਿ ਆਪਾਂ ਨੇ ਇੱਕ ਬਾਟੀ ਲਈ ਸੀਗੀ ਇਹਦੇ ਵਿੱਚ ਬੇਸਣ ਦੀ, ਤੇ ਇੱਕ ਬਾਟੀ ਆਪਾਂ ਨੇ ਬੇਸਣ ਨੂੰ ਜਦੋਂ ਬਲੈਂਡ ਕੀਤਾ ਉਦੋਂ ਆਪਾਂ ਨੇ ਪਾਣੀ ਦੀ ਪਾ ਦਿੱਤੀ ਸੀ ਤੇ 9 ਬਾਟੀਆਂ ਨੇ ਜਿਹੜੀਆਂ ਉਹ ਮੈਂ ਇੱਕ ਜੱਗ ਦੇ ਵਿੱਚ ਕੱਢ ਕੇ ਰੱਖ ਲਈਆਂ ਸੀਗੀਆਂ। ਤੇ ਹੁਣ ਆਪਾਂ ਇਹ ਜਿਹੜਾ ਸਾਰਾ ਪਾਣੀ ਆ ਉਹਨੂੰ ਆਪਾਂ ਕੜੀ ਦੇ ਵਿੱਚ ਪਾ ਲੈਣਾ ਤੇ ਕੜੀ ਨੂੰ ਆਪਾਂ ਹੌਲੀ ਹੌਲੀ ਪਕਾਵਾਂਗੇ। ਆਪਾਂ ਨੇ ਪਹਿਲਾਂ ਮੀਡੀਅਮ ਫਲੇਮ ਦੇ ਉੱਤੇ 15 ਕੁ ਮਿੰਟ ਲਈ ਕੜੀ ਨੂੰ ਪਕਾ ਲਿਆ ਏ ਤੇ ਜਦੋਂ ਆਪਣੀ ਕੜੀ ਰਿੱਝਣ ਲੱਗ ਜਾਵੇ, ਉਸ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ 2 ਚਮਚੇ ਨਮਕ ਦੇ ਐਡ ਕਰਾਂਗੇ। ਨਮਕ ਆ ਜਿਹੜਾ ਆਪਾਂ ਨੂੰ ਇਹ ਕੜੀ ਰਿੱਝਣ ਤੋਂ ਬਾਅਦ ਹੀ ਪਾਉਣਾ ਚਾਹੀਦਾ ਹੈ, ਨਹੀਂ ਕੀ ਹੈ ਕਿ ਕੜੀ ਆ ਜਿਹੜੀ ਆਪਣੀ ਉਹ ਫਟ ਸਕਦੀ ਆ। ਤੇ ਤੁਸੀਂ ਦੇਖ ਸਕਦੇ ਹੋ ਕੜੀ ਆਪਣੀ ਵਧੀਆ ਤਰੀਕੇ ਦੇ ਨਾਲ ਰਿੱਝਣ ਲੱਗ ਗਈ ਸੀਗੀ। ਤੇ ਹੁਣ ਆਪਣੇ 15 ਤੋਂ 20 ਮਿੰਟ ਕੜੀ ਨੂੰ ਆ ਜਿਹੜਾ ਪਕਾ ਲਿਆ ਏ। ਇਹ ਜਿਹੜੇ ਪਕੌੜੇ ਜਿਸ ਮੈਥਡ ਦੇ ਨਾਲ ਆਪਾਂ ਨੇ ਤਿਆਰ ਕੀਤੇ ਨੇ, ਉਹਦੇ ਲਈ ਆਪਾਂ ਨੂੰ ਇਹ ਫਲੇਮ ਬੰਦ ਕਰਕੇ ਹੀ ਕੜੀ ਦੇ ਵਿੱਚ ਐਡ ਕਰਨੇ ਚਾਹੀਦੇ ਨੇ। ਤੇ ਦੇਖੋ, ਆਪਣੀ ਕੜੀ ਆ ਜਿਹੜੀ 20-25 ਕੁ ਮਿੰਟ ਦੇ ਵਿੱਚ ਬਣ ਕੇ ਆ ਜਿਹੜੀ ਤਿਆਰ ਹੋ ਗਈ ਆ ਤੇ ਪਕੌੜੇ ਵੀ ਆਪਾਂ ਨੇ ਕੜੀ ਦੇ ਵਿੱਚ ਐਡ ਕਰਤੇ ਨੇ। ਜੇਕਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਵੇ ਤਾਂ ਮੇਰੀ ਰੈਸਪੀ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਦੀ ਜਿਹੜੀ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲੇ, ਉਹਦੇ ਲਈ ਬੈਲ ਆਈਕਨ ਦੇ ਉੱਤੇ ਵੀ ਕਲਿੱਕ ਕਰ ਲਿਓ। ਤੇ ਮੇਰੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਦੇ ਲਈ, ਮੇਰੀਆਂ ਵੀਡੀਓਜ਼ ਨੂੰ ਇੰਨਾ ਲਾਈਕ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।